ਤਿੰਨ, ਚਾਰ, ਪੰਜ।
ਹਾਂ ਸਰ, ਏਡੀਸੀ ਦਾ ਚਾਰਜ ਸਾਂਭਿਆ, ਜਲੰਧਰ ਪਹਿਲੇ ਵੀ ਕੰਮ ਕਰ ਚੁੱਕੇ ਤੁਸੀਂ, ਹੁਣ ਦੁਬਾਰਾ ਫਸਟ ਪ੍ਰਾਇਓਰਟੀ ਕੀ ਹੋਊਗੀ ਤੁਹਾਡੀ ਕੰਮ ਨੂੰ ਲੈ ਕੇ?
ਫਸਟ ਪ੍ਰਾਇਓਰਟੀ ਜਿਹੜੀ ਹੈ ਸਾਡੀ ਆ ਲੋਕਾਂ ਦੀ ਜਾਨ ਮਾਲ ਦੀ ਰਾਖੀ, ਪਲੱਸ ਜੋ ਟ੍ਰੈਫਿਕ ਰੈਗੂਲੇਸ਼ਨ ਆ, ਉਹਦਾ ਅਸੀਂ ਸੁਚੱਜੇ ਢੰਗ ਨਾਲ ਜਿਹੜਾ ਉਹ ਅਸੀਂ ਕਰਾਂਗੇ। ਸੋ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਮ ਪਬਲਿਕ ਨੂੰ ਕੋਈ ਵੀ ਤਰ੍ਹਾਂ ਦੀ ਨਾ ਆਵੇ, ਤਾਂ ਜੋ ਕੋਈ ਮਾੜਾ ਅਨਸਰ ਇੱਥੇ ਸਿਰ ਚੁੱਕ ਸਕੇ। ਸੋ ਅਸੀਂ ਅ, ਸਭ ਤੋਂ ਪਹਿਲਾਂ ਡਰੱਗਸ ਔਰ ਜੋ ਪੈਟੀ ਕ੍ਰਾਈਮ ਸਾਡੇ ਸਨੈਚਿੰਗ ਵਗੈਰਾ, ਉੱਤੇ ਕੰਟਰੋਲ ਕਰਾਂਗੇ।
ਤੇ ਕਿੰਨੇ ਕੁ ਅਹ, ਮਤਲਬ ਕਿ ਤੁਸੀਂ ਆਏ ਹੋ ਜਲੰਧਰ ਦੇ ਵਿੱਚ, ਹੁਣ ਆਪਣੇ ਦੇਖ ਰੇਖ ਦੇ ਵਿੱਚ ਕਿੰਨੇ ਕੁ ਮੁਲਾਜ਼ਮ ਤੁਸੀਂ ਕੈਟੇਗਰੀ ਵਿੱਚ ਲਗਾਓਗੇ ਜਿਹੜੇ ਉਹ ਨੂੰ ਕੰਟਰੋਲ ਕਰ ਸਕਣ?
ਆਲਰੇਡੀ ਸਾਡੀਆਂ ਟੀਮਸ ਜਿਹੜੀਆਂ ਮਾਨਯੋਗ ਸੀਪੀ ਸਾਹਿਬ ਵੱਲੋਂ ਅ, ਅ, ਜਿਹੜੀਆਂ ਵਾ ਸਟੈਬਲਿਸ਼ ਕੀਤੀਆਂ ਹੋਈਆਂ ਪੂਰੇ ਡਿਸਟ੍ਰਿਕਟ ਦੇ ਵਿੱਚ, ਉਹ ਸਮੇਂ-ਸਮੇਂ ਤੇ ਜੋ ਵੀ ਡਰੱਗ ਸਮਗਲਰਸ ਨੇ, ਉਹਨਾਂ ਤੋਂ ਕਾਫੀ ਵੱਡੀਆਂ ਰਿਕਵਰੀਜ਼ ਕੀਤੀਆਂ ਨੇ ਪਿਛਲੇ ਟਾਈਮ 'ਚ ਵੀ ਤੇ ਅਗਾਂਹ ਵੀ ਹੁੰਦੀਆਂ ਰਹਿਣਗੀਆਂ, ਤਾਂ ਜੋ ਕੋਈ ਮਾੜਾ ਅਨਸਰ ਇਸ ਸ਼ਹਿਰ ਦੇ ਵਿੱਚ ਸਿਰ ਨਾ ਚੱਕ ਸਕੇ।
ਰਾਤ ਦੀ ਗਸ਼ਤ ਜਿਹੜੀ ਹੈਗੀ, ਉਹਨੂੰ ਵਧਾਇਆ ਜਾਏ।
ਆਲਰੇਡੀ ਸੀਪੀ ਸਾਹਿਬ ਵੱਲੋਂ ਵੈਲ ਪਲੈਨਡ ਹੈਗਾ ਜੀ। ਰਾਤ ਦੀ ਗਸ਼ਤ ਚੌਵੀ ਆਵਰਸ ਇਨਟੂ ਸੱਤ ਜਿਹੜੀ ਆ ਸਾਡੀ ਪੁਲਿਸ ਫੋਰਸ ਜਿਹੜੀ ਆ ਲੱਗੀ ਹੋਈ ਹੈ ਪੂਰੇ ਸ਼ਹਿਰ ਦੇ ਵਿੱਚ। ਤੁਸੀਂ ਕਿਸੇ ਵੀ ਰੋਡ ਤੇ ਵੇਖ ਲਓ, ਟ੍ਰੈਫਿਕ ਦੀ ਕੋਈ ਪ੍ਰੋਬਲਮ ਨਹੀਂ ਆ। ਜਦੋਂ ਦੇ ਸੀਪੀ ਸਾਹਿਬ ਆਏ ਆ, ਹਰੇਕ ਰੋਡ ਟ੍ਰੈਫਿਕ ਤੋਂ ਲੋਕੀ ਟ੍ਰੈਫਿਕ ਤੋਂ ਮੁਕਤ ਹੋ ਗਏ, ਔਰ ਤਾਂ ਜੋ ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆ ਸਕੇ। ਸੋ ਸਾਡੀ ਜਿਹੜੀ ਆ ਪੁਲਿਸ ਆ ਪੂਰੀ ਮੁਸਤੈਦ ਆ ਡਿਸਟ੍ਰਿਕਟ ਜਲੰਧਰ ਦੀ, ਔਰ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਆ ਤੇ ਅਗਾਂਹ ਵੀ ਅਸੀਂ ਵਧੀਆ ਤਰੀਕੇ ਨਾਲ ਕੰਮ ਕਰਾਂਗੇ।
ਇੱਕ ਤੁਸੀਂ ਗੱਲ ਕੀਤੀ ਹੈ ਕਿ ਘੱਟ ਫੋਰਸ ਦੇ ਵਿੱਚ ਜਿਹੜਾ ਅਫਸਰ ਕੰਮ ਕਰੇ ਉਹ ਚੰਗਾ ਅਫਸਰ ਮੰਨਿਆ ਜਾਂਦਾ। ਆਪਣੇ ਅੰਡਰ ਜਿਹੜੇ ਥਾਣੇ ਆਉਂਦੇ ਤੁਹਾਡੇ, ਉਹਨਾਂ ਐਸਐਚਓ ਨੂੰ ਕੀ ਕਹਿਣਾ ਚਾਹੁੰਦੇ?
ਐਸਐਚਓ ਸਾਡੇ ਬਹੁਤ ਐਕਸਪੀਰੀਅੰਸ ਹੋਲਡਰ ਨੇ, ਏਸੀਪੀਜ਼ ਵੀ ਬਹੁਤ ਵਧੀਆ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਫਰਦਰ ਅਸੀਂ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ।